ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਟਾਈਮ ਮਾਰਨਿੰਗ ਦੇ ਚਾਰ ਵੱਜ ਕੇ ਪੰਜ ਸੱਤ ਕੁ ਮਿੰਟ ਹੋਏ ਨੇਗੇ। ਕਿਉਂ ਉੱਠਣਾ ਤਾਂ ਅੱਜ ਮੈਂ ਸੁਨੇਹਾ ਤੀ, ਪਰ ਲਾਈਟ ਹੈ ਜਿਹੜੀ ਹੈਗੀ ਆ, ਪਰ ਰਾਤ ਹਨੇਰੀ ਵੀ ਬਹੁਤ ਸੀ, ਮੀਂਹ ਪੈ ਰਿਹਾ ਹੈਗਾ। ਪਹਿਲਾਂ ਹਨੇਰੀ ਸੀ, ਮੀਂਹ ਆਇਆ ਸਵੇਰੇ, ਤੇ ਤੁਹਾਨੂੰ ਦਿਖਾਉਣ ਆਂਗੇ ਤੇ ਮੀਂਹ ਹਨੇਰੀ ਦਾ ਹਾਲ। ਅਸੀਂ ਅੱਜ ਜਾਣਾ ਭੋਗ ਤੇ, ਸਾਡੇ ਘਰਾਂ 'ਚ ਬੇਬੇ ਜੀ ਗੁਜ਼ਰ ਗਏ ਤੇ ਭੋਗ ਆ ਉਹਨਾਂ ਦਾ। ਅੱਖ 'ਚ ਰੇਤਾ ਪੈ ਗਿਆ, ਮੈਂ ਮੱਝਾਂ ਬੰਨ੍ਹ ਕੇ ਆਈ ਆਂਗੀ। ਉਧਰ ਉੜ ਉੜ ਕੇ ਨਾ ਸ਼ੈੱਡ 'ਚੋਂ ਨੇ ਮੀਂਹ ਨਾਲ ਦਬ ਗਿਆ, ਪਤਾ ਨਹੀਂ ਅੰਦਰਲੇ ਸ਼ੈੱਡ 'ਚ ਉੜ ਉੜ ਕੇ ਰੇਤਾ ਪੈ ਗਿਆ। ਜਿਹੜੇ ਮੱਝਾਂ ਬੰਨੀਆਂ ਜਿੱਥੇ ਉੱਥੇ ਪਾ ਬਾਸੜ ਨਾਲ ਪਾਣੀ ਆ ਗੇੜਾ ਦੇ ਦੇ ਕੱਚ ਢਕਾਣ ਕਰਿਆ ਪਿਆ। ਦਿਨ ਚੜ੍ਹੀ ਪਤਾ ਲੱਗੂਗਾ ਵੀ ਕੀ ਹੈ ਨਹੀਂ। ਇਹੋ ਜਿਹੇ ਵੇਲੇ ਮੈਂ ਗੋਹਾ ਸਿੱਟ ਲਾ ਨਹੀਂ ਸਿੱਟੇ ਆਉਣੀ ਹੁੰਦੀ ਆ ਕਿ ਮੈਂ ਬੰਨਣ ਸਾਰ, ਪਰ ਮੈਨੂੰ ਅੱਜ ਮੀਂਹ ਨੇ ਕੁਛ ਨਹੀਂ ਕਰਨ ਦਿੱਤਾ। ਉਧਰ ਨੇ ਮੀਂਹ ਸੀ ਰੂੜੀ ਕੰਨੀ, ਰੂੜੀ ਤੇ ਜਾਇਆ ਨਹੀਂ ਗਿਆ ਮੀਂਹ ਕਰਕੇ। ਨਹੀਂ ਨਾ ਕਚਲ ਘਾਣ ਹੋਇਆ ਪਿਆ ਕੱਚੇ ਥਾਵੇਂ, ਉੱਤੇ ਮੀਂਹ ਪੈ ਗਿਆ। ਇਹ ਕੱਖ ਚ ਪਤਾ ਨਹੀਂ ਹਵਾ ਨਾਲ ਉੱਡ ਕੇ ਕੀ ਪੈ ਗਿਆ ਰੀਮ ਜੀ। ਤੇ ਹਨੇਰੀ ਨਾਲ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਭਾਂਡੇ ਭੁੰਡਾ ਸਾਰੇ ਆ ਭਾਂਡੇ ਧੋਣੇ ਪੈਣਗੇ ਟੋਕਰੇ ਵਾਲੇ ਤੇ ਕਣਸਾਂ ਤੋਂ ਪਹਿਲਾਂ ਤਾਂ ਮੈਂ ਹੁਣ ਕਣਸ ਸਾਫ਼ ਕਰਕੇ ਫਿਰ ਚਾਹ ਧਰੂੰਗੀ। ਮੈਂ ਕਿਹਾ ਤੁਹਾਨੂੰ ਚਲੋ ਦੱਸਦਾ, ਰਾਤ ਵਾਲੀ ਵੀਡੀਓ 'ਚ ਕਮੈਂਟ ਆ ਰਹੇ ਸੀਗੇ ਵੀ ਦੀਦੀ ਸਾਡੇ ਹਨੇਰੀ ਆ ਗਈ। ਸਾਡੇ ਵੀ ਜੀ ਸਾਢੇ ਅੱਠ ਵਜੇ ਹਨੇਰੀ ਆਈ ਹੈ ਰਾਤ। ਅਸੀਂ ਪੈ ਗਏ ਸੀ ਉਦੋਂ, ਅਸੀਂ ਸਾਰਾ ਕੰਮ ਕਰਕੇ ਕੋਠੇ ਤੇ ਚੜ੍ਹੇ ਤੇ ਉਧਰੋਂ ਮੀਂਹ ਹਨੇਰੀ ਆਇਆ ਤੇ ਬਹੁਤ। ਹਜੇ ਜਿਹੜਾ ਟਾਈਮ ਹੈ ਸਵਾ ਚਾਰ ਹੋਏ ਨਹੀਂ ਹੈਗੇ, ਦਸ ਕੁ ਮਿੰਟ ਹੀ ਹੋਏ, ਦਸ ਮਿੰਟ ਹੋ ਗਏ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣ ਆਂਗੀ ਆਪਣੀ ਮੀਂਹ ਦਾ ਵਿਊ। ਤੁਸੀਂ ਵੀ ਦੱਸਿਓ ਤੁਹਾਡੇ ਮੀਂਹ ਕਿਵੇਂ ਆਗਾ। ਵਾਹਿਗੁਰੂ, ਹੁਣ ਠੰਡ ਹੋ ਗਈ ਬਹੁਤ। ਸਾਵੇਂ ਥਾਵੇਂ ਪਿੰਡਾਂ 'ਚ ਕੱਲ੍ਹ ਗੁੱਡੀ ਫੂਕੀ ਸੀਗੀ, ਗੁੱਡੀ ਫੂਕਣ ਕਰਕੇ ਮੀਂਹ ਪੈ ਗਿਆ, ਪਤਾ ਨਹੀਂ ਰੱਬੋਂ ਪੈ ਗਿਆ। ਚਲੋ ਜਿਹੜੇ ਪੁਰਾਣੇ ਰੀਤੀ ਰਿਵਾਜ ਨੇ ਭੈਣਾਂ ਕਰਦੀ ਨੇ, ਹੈ ਠੀਕ ਆ ਜੀ। ਚਲੋ ਆਪਾਂ ਦਿਖਾਉਣੇ ਆ ਜੀ ਤੁਹਾਨੂੰ ਬਾਹਰਲਾ ਵਿਊ ਵੀ ਕਿਸ ਤਰ੍ਹਾਂ ਮੀਂਹ ਪੈ ਰਿਹਾ, ਕਿੰਨਾ ਕੁ ਮੀਂਹ ਹੈ ਸਾਡੇ। ਹੁਣ ਤਾਂ ਹੁਣ ਤਾਂ ਬਹੁਤ ਘਟ ਗਿਆ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ। ਹਜੇ ਆਪਣੀ ਬਾਹਰਲੀ ਲਾਈਟ ਲੱਗੀ ਨਹੀਂ ਹੈਗੀ ਤੇ ਬਾਹਰੋਂ ਮੀਂਹ ਪੈ ਰਿਹਾ ਹੈਗਾ ਤੇ ਪਤਾ ਨਹੀਂ ਇਹਦੇ ਵਿੱਚ ਕੁਝ ਦਿਸੂ ਕਿ ਮੇਰੇ ਤੋਂ ਲਾਈਟਾਂ ਵੀ ਨਹੀਂ ਲੱਗੀਆਂ ਹੈ। ਮੀਂਹ ਨਹੀਂ ਆਉਣ ਜਾਣ ਦਿੰਦਾ ਬਾਹਰ, ਕਣੀਆਂ ਬਹੁਤ ਤੇਜ਼ ਪੈ ਰਹੀਆਂ ਨੇ।
ਕੱਚੇ ਵਿਹੜੇ ਦਾ ਵਿਊ, ਸਾਡੇ ਤੇ ਪਾਣੀ ਡਿੱਗੀ ਜਾਂਦਾ। ਹੋਰ ਕਚਲਗਾਣ ਸ਼ੈੱਡ ਦਾ ਦਿਨ ਚੜੀ ਪਤਾ ਲੱਗੂ ਅੱਜ। ਚੱਲ ਪੱਕੇ ਬਰਾਂਡੇ 'ਚ ਬੰਨ ਦਾਂਗੇ ਮੱਝਾਂ, ਕਿਉਂਕਿ ਉਹਦੇ 'ਚ ਖੇੜੇ ਦਾ ਮੀਂਹ ਸੀਗਾ, ਚਾਰ ਚੁਫੇਰੇ ਸਾਰਾ ਸ਼ੈੱਡ ਭਿੱਜ ਗਿਆ। ਮਸਾਂ ਬੰਨ ਕੇ ਆਈ ਆ, ਚੱਪਲਾਂ ਲਾ ਕੇ ਫਿਰ ਹੱਥ ਪੈਰ ਧੋਤੇ। ਲੋ ਜੀ, ਜਿਹੜਾ ਟਾਈਮ ਹੈ ਸਾਢੇ ਪੰਜ ਹੋ ਗਏ, ਹੁਣ ਹਜੇ ਵੀ ਮੀਂਹ ਪਈ ਜਾਂਦਾ। ਤਿੰਨ ਵਜੇ ਦਾ ਪੈਣ ਲੱਗਿਆ, ਹੁਣ ਘਟ ਗਿਆ, ਵੈਸੇ ਮੀਂਹ ਘਟ ਗਿਆ ਦੇਖੋ। ਤੇ ਆਪਣੀ ਬਾੜੀ ਦੀਆਂ ਵੱਟਾਂ ਦਾ ਜਮੀ ਨੀ ਇੱਕ ਹੋਈਆਂ ਪਈਆਂ ਨੇ ਦੇਖੋ। ਸਬਜ਼ੀ ਹੋਣ ਲੱਗਣ ਲੱਗੂ, ਮਿਰਚਾਂ ਮੁਰਚਾਂ ਦੇ ਫੁੱਲ ਲੱਗਦੇ ਬਥੇਰੇ ਸੀ, ਝੜ ਜਾਂਦੇ ਸੀ। ਲੱਕ ਲੱਕ ਮਿਰਚਾਂ ਦੇ ਬੂਟੇ ਹੋਏ ਪਏ ਨੇਗੇ, ਪਰ ਝੜ ਜਾਂਦਾ ਸੀ ਗਰਮੀ ਕਾਰਨ ਫਲ। ਉਹ ਟਰੈਕਟਰ ਵੀ ਆਪਣਾ ਗਾਰੇ ਦਾ ਲਿਬੜਿਆ ਹੋਇਆ ਸੀਗਾ, ਮੀਂਹ ਨੇ ਧੋ ਦਿੱਤਾ। ਕੱਲ ਕਹਿੰਦੇ ਕੱਲ ਨੂੰ ਧੋਵਾਂਗੇ, ਤੇ ਵਾਹਿਗੁਰੂ ਨੇ ਗਾਰਾ ਲਾ ਦਿੱਤਾ ਮੋਟਾ ਮੋਟਾ। ਚਲ ਅੱਜ ਧੋ ਕਰਕੇ ਧੋਤਣ ਕੀ ਜਾਣਾ। ਦੇਖੋ ਜੀ ਵਿਊ, ਹੋ ਸਾਡੇ ਚ ਧਾਰ ਚੋ ਲਈ, ਇੱਕ ਮੱਝ ਦੀ ਇੱਕਰੀ ਰਹਿੰਦੀ ਹੈ। ਚਲੋ ਜੀ, ਆਪਾਂ ਫੇਰ ਮਿਲਦੇ। ਲੋ ਜੀ, ਹੁਣ ਜਿਹੜਾ ਟਾਈਮ ਆ ਸਾਢੇ ਛੇ ਦਾ ਹੋ ਗਿਆ ਤੇ ਆਪਾਂ ਕਰਦੇ ਆਂ ਕੰਮ ਸ਼ੁਰੂ। ਕੁਛ ਕਰ ਲਏ ਮੀਂਹ ਦੇ ਵਿੱਚ, ਕੁਛ ਕਰ ਦਿਆਂਗੇ ਹੁਣ। ਸਰਦਾਰ ਜੀ ਖੇਤ ਜਾ ਕੇ ਆਏ ਨੇ, ਕਹਿੰਦੇ ਵੱਟਾਂ ਨਹੀਂ ਦੀਂਦੀਆਂ, ਡੁੱਬੀ ਪਈ ਆ ਜੀਰੀ ਜਿਹੜੀ ਲਾਈ ਸੀ। ਚਲੋ ਵਧੀਆ ਹਨਾ, ਜੀਰੀ ਚੱਲ ਪਊਗੀ। ਜਿਹੜੇ ਵੀਰ ਭਾਈ ਅੱਜ ਲਾਉਂਦੇ ਨੇ ਉਹਨਾਂ ਨੂੰ ਵੀ ਵਧੀਆ ਸਹਾਰਾ ਹੋ ਗਿਆ ਪਾਣੀ ਦਾ। ਪਾਣੀ ਤਾਂ ਉਹ ਵੀ ਵੈਸੇ ਲਾਈਟ ਸਰਕਾਰ ਵਧੀਆ ਦੇ ਰਹੀ ਹੈਗੀ, ਫਿਰ ਜਿਹੜਾ ਮੀਂਹ ਦਾ ਕੁਦਰਤ ਦਾ ਪਾਣੀ ਹੁੰਦਾ ਹਨਾ, ਉਹ ਕੁਦਰਤ ਦਾ ਹੀ ਹੁੰਦਾ। ਵਾਹਿਗੁਰੂ ਜਿਹੜੀਆਂ ਵੱਟਾਂ ਡੌਲਾਂ ਆਲੋਂ ਦੁਆਲੋਂ ਹਨਾ ਠੰਡੀਆਂ ਕਰਦਾ, ਠੰਡਾ ਮੌਸਮ ਹੋ ਜਾਂਦਾ, ਲੇਬਰ ਨੂੰ ਵੀ ਸੌਖਾ ਹੈਗਾ ਕੰਮ ਕਰਨਾ, ਤੇ ਜਿਹੜੇ ਖੇਤ 'ਚ ਵੱਟਾਂ ਪੋਚਦੇ ਨੇ, ਕੱਦੂ ਕਰਦੇ ਨੇ, ਉਹਨਾਂ ਨੂੰ ਵੀ ਸੌਖਾ। ਜਿਹੜੇ ਵਿਚਾਰੇ ਪੰਛੀ ਨੇ ਹਨਾ, ਤੇ ਉਹਨਾਂ ਨੂੰ ਵੀ ਸੌਖਾ ਹੋ ਗਿਆ, ਜਾਨਵਰਾਂ ਨੂੰ, ਮੱਝਾਂ ਗਾਵਾਂ ਨੂੰ, ਸਾਰਿਆਂ ਨੂੰ ਸੌਖਾ ਹੋ ਗਿਆ, ਠੰਡ ਹੋ ਗਈ, ਸੁੱਖ ਸੁੱਖ ਹੋ ਗਿਆ ਹਨਾ। ਤੇ ਅੱਜ ਵੀ ਕੋਈ ਪਤਾ ਨਹੀਂ ਲੱਗਦਾ ਹੈਗਾ, ਗਰਮੀ ਸੀ, ਹੁਣ ਤਾਂ ਐਂ ਲੱਗਦਾ ਵੀ ਗਰਮੀ ਹੈ ਹੀ ਨਹੀਂ, ਵਧੀਆ ਠੰਡੀ ਠੰਡੀ ਹਵਾ ਆਉਂਦੀ ਹੈ। ਮੀਂਹ ਨਾਲ ਚਾਰ ਚੁਫੇਰੋਂ ਪਾਣੀ ਪਾਣੀ ਹੋ ਗਿਆ। ਬਾਕੀ ਭੈਣਾਂ ਪੁੱਛ ਰਹੀਆਂ ਨੇ, ਭੈਣਾਂ ਵੀਰ, ਜੀਰੀ ਦਾ ਰੇਟ, ਲੇਬਰ ਦਾ, ਵੀ ਕਿਹੜੇ ਪਰਦੇਸੀ ਬੰਦੇ ਲਾਉਂਦੇ ਨੇ ਕਿ ਪਿੰਡ ਵਾਲੇ ਲਾਉਂਦੇ ਨੇ। ਅਸੀਂ ਜੀ ਪਰਦੇਸੀ ਬੰਦਿਆਂ ਤੋਂ ਨਹੀਂ ਲਵਾਉਂਦੇ। ਤੇ ਭੈਣਾਂ ਪਰਦੇਸੀ ਬੰਦੇ ਕਹਿੰਦੀਆਂ ਨੇ ਵੀ ਅਸੀਂ ਤਾਂ ਭਈਏ ਕਹਿਣੇ ਆਂਗੇ ਜਿਹੜੇ ਬਿਹਾਰ ਚੋਂ ਜਾਂ ਯੂਪੀ ਚੋਂ ਆਉਂਦੇ ਨੇ ਹਨਾ ਜੀਰੀ ਲਾਉਣ, ਜਾਂ ਕਿਤੋਂ ਵੀ ਆਉਂਦੇ ਨੇ, ਤੇ ਅਸੀਂ ਉਹਨਾਂ ਤੋਂ ਜੀਰੀ ਨਹੀਂ ਲਵਾਉਂਦੇ ਜੀ, ਅਸੀਂ ਪਿੰਡ ਵਾਲਿਆਂ ਤੋਂ ਲਵਾਉਣੇ। ਜਿਹੜੀ ਪਿੰਡ ਵਾਲਿਆਂ ਦੀ ਜੀਰੀ ਹੁੰਦੀ ਹੈ, ਸਰਦਾਰ ਜੀ ਕਹਿੰਦੇ ਉਹ ਵਧੀਆ ਛੇਤੀ ਚੱਲਦੀ ਹੈਗੀ, ਕਿਉਂਕਿ ਜਿਹੜੀ ਭਈਆਂ ਦੀ ਲਵਾਈ ਹੁੰਦੀ ਹੈ ਜੀ ਜੀਰੀ ਦੀ, ਉਹ ਨਾ ਆਪਣੀ ਉਹ ਹੋ ਜਾਂਦੀ ਹੈ, ਸੁੱਕ ਜਾਂਦੀ ਹੈ ਕੁਛ, ਉਹ ਸਿੱਧੀ ਲਾਉਂਦੇ ਨੇ ਬਈਏ ਤੇ ਪਿੰਡ ਵਾਲੇ ਸੰਘਣੀ ਲਾਉਂਦੇ ਨੇ। ਇਸ ਕਰਕੇ ਵਧੀਆ ਵਧੀਆ ਛੇਤੀ ਚੱਲ ਪਾਉਂਦੀ ਹੈ, ਜ਼ਿਆਦਾ ਟਾਈਮ ਨਹੀਂ ਲਾਉਂਦੀ ਚੱਲਣ ਨੂੰ। ਤਾਂ ਕਰਕੇ ਅਸੀਂ ਪਿੰਡਾਂ ਦੀ ਲੇਬਰ ਤੋਂ ਹੀ ਲਵਾਉਣੇ। ਬਈਏ ਆ, ਬਈਏ ਤਾਂ ਰਾਸ਼ਨ ਲੈਂਦੇ ਨੇਗੇ ਤੇ ਬਿਹਾਰੀਏ ਨੇ ਜੇ ਕੋਈ ਵੀ ਨੇ, ਉਹ ਰਾਸ਼ਨ ਲੈਂਦੇ ਨੇਗੇ ਤੇ ਵੀ ਕਿੱਲੇ ਮਗਰ ਲੈਂਦੇ ਹੋਣਗੇ ਹਨਾ, ਉਹ ਕੋਈ ਹਿਸਾਬ ਨਹੀਂ। ਅਸੀਂ ਪਰ ਲਵਾਈ ਨਹੀਂ ਹੈਗੀ, ਅਸੀਂ ਨਾ ਤਾਂ ਪੇਕਾ ਪਿੰਡ ਲਵਾਈ ਆ ਕਿਤੇ ਬਈਆਂ ਤੋਂ, ਨਾ ਅਸੀਂ ਉਰੇ ਲਵਾਈ ਹੈਗੀ, ਕਿਉਂਕਿ ਛੇਤੀ ਚੱਲਦੀ ਹੈਗੀ ਪਿੰਡ ਵਾਲਿਆਂ ਦੀ ਲਵਾਈ ਹੋਈ। ਬਾਕੀ ਰੇਟ ਪੁੱਛਦੇ ਨੇ ਹਨਾ, ਵੀ ਰੇਟ ਦਾ ਸਾਨੂੰ ਹਜੇ ਕੋਈ ਪਤਾ ਨਹੀਂ, ਜਿਹੜਾ ਪਿੰਡ ਦਾ ਚੱਲੂਗਾ ਉਹੀ ਦੇਵਾਂਗੇ। ਤੇ ਪਰ ਅਸੀਂ ਬੱਤੀ ਸੌ, ਸਾਢੇ ਬੱਤੀ ਸੌ ਦਿੱਤਾ ਸੀ ਕਿੱਲੇ ਦਾ, ਤੇ ਐਤਕੀ ਪਤਾ ਨਹੀਂ ਕੀ ਰੇਟ ਚੱਲੂਗਾ। ਜੋ ਵੀ ਰੇਟ ਚੱਲਿਆ ਹਨਾ ਉਹ ਦੇਵਾਂਗੇ, ਤੇ ਬਾਕੀ ਜਿਹੜਾ ਰੇਟ ਵੀ ਦਿੱਤਾ ਉਹ ਤੁਹਾਨੂੰ ਫਿਰ ਅਸੀਂ ਦੱਸਾਂਗੇ ਜਿਹਦੇ ਦਿੱਤਾ, ਜਿਹੜਾ ਰੇਟ ਮੰਗਿਆ ਹਨਾ। ਆਲਾ ਵੀ ਧੁੱਪ 'ਚ ਫਿਰਦਾ ਹਨਾ, ਗਰਮੀ 'ਚ ਆਪਦੇ ਬੱਚਿਆਂ ਲਈ। ਗਰਮੀ ਆ ਵੀ ਬਹੁਤ, ਆਪਾਂ ਤਾਂ ਆਪਣਾ ਘਰ ਦਾ ਕੰਮ ਨਹੀਂ ਹੁੰਦਾ, ਵਿਚਾਰੇ ਆਪਦੇ ਪਹਿਲਾਂ ਘਰੇ ਕਰਦੇ ਨੇ, ਫਿਰ ਜੀਰੀ ਲਾਉਂਦੇ ਨੇ ਵਾਹਣਾਂ 'ਚ। ਇਹ ਤਾਂ ਮਿਹਨਤ ਆ ਜੀ ਹਨਾ। ਚਲੋ ਜੀ, ਆਪਾਂ ਸੁਖਮਨ ਹੋਰੀਆਂ ਲਾ ਰਹੀਆਂ ਨੇ ਪੋਚੇ, ਸਾਫ ਸਫਾਈਆ, ਝਾੜ ਪੂੰਝ, ਬੀਬੀ ਝਾੜੂ ਲਾਉਂਦੀ ਆ। ਮੈਂ ਧਾਰਾਂ ਧੂਰਾਂ ਕੱਢ ਹਟੀ, ਦੁੱਧ ਨੂੰ ਉਬਾਲਾ ਦੇ ਹਟੀ, ਤੇ ਹੁਣ ਮੈਂ ਮੱਝਾਂ ਵਾਲਾ ਜਿਹੜਾ ਰਹਿੰਦਾ ਕੰਮ ਆ ਉਧਰ ਜਾਂਦੀ ਆ। ਕੰਮ ਕਰਕੇ ਜਾਂਦੇ ਹਾਂ ਜੀ ਅਸੀਂ ਭੋਗ ਵਾਲਿਆਂ ਦੇ। ਸਾਰੇ ਸੁਖਮਨ ਹੋਰੀਆਂ ਵੀ ਜਾਣਗੇ, ਸਾਡੀ ਬੇਬੇ ਦਾ ਭੋਗ ਆ, ਦਾਦੀ ਦਾ, ਪੜਦਾਦੀ ਦਾ, ਉਹਨਾਂ ਦੇ ਜਾਵਾਂਗੇ ਭੋਗ ਤੇ। ਤੇ ਹੁਣ ਤਾਂ ਸ਼ਾਇਦ ਸੋਥੋਂ ਜੇ ਗੱਲ ਹੋਈ ਇੱਕ ਅੱਧੀ ਆਪਾਂ ਕਰ ਲਾਂਗੇ, ਨਹੀਂ ਫਿਰ ਭੋਗ ਤੋਂ ਆ ਕੇ ਮਿਲਾਂਗੇ ਹਨਾ। ਤੇ ਹੁਣ ਠੰਡਾ ਠੰਡ ਹੋ ਗਈ ਤੇ ਹੁਣ ਦਿਨੇ ਮੀਂਹ ਨਾ ਪਾਵੇ, ਭੋਗ ਤੇ ਔਖਾ ਹੋ ਜਾਊਗਾ, ਕਿਉਂਕਿ ਇਕੱਠ ਹੁੰਦਾ ਭੋਗ ਤੇ ਹਨਾ। ਭੋਗ ਪਊਗਾ ਜੀ ਗੁਰਦੁਆਰਾ ਸਾਹਿਬ ਤੇ। ਚਲੋ ਜੀ, ਆਪਾਂ ਸਾਫ ਸਫਾਈਆ ਕਰ ਲਈਏ। ਹਨੇਰੀ ਸੀ ਸਾਡੇ ਊਂ ਇੰਨੀ ਹਨੇਰੀ ਨਹੀਂ ਆਈ, ਪਹਿਲਾਂ ਹਨੇਰੀ ਸੀਗੀ, ਫਿਰ ਮੀਂਹ ਸੀ, ਗੰਦ ਤਾਂ ਫਿਰ ਪੈ ਵੀ ਗਿਆ ਹਨਾ। ਹਨੇਰੀ ਤਾਂ ਫਿਰ ਮੀਂਹ 'ਚ ਖੇੜਾ, ਮੀਂਹ ਦੀ ਹਵਾ ਸੀਗਾ ਜੀ, ਪੱਤੇ ਆ ਗਏ, ਜੰਮ ਗਏ, ਰੇਤਾ ਆ ਗਿਆ, ਉਹ ਸਾਰਾ ਪੋਚਿਆਂ ਨਾਲ ਠੀਕ ਕਰਾਂਗੇ। ਧੋਂਦੇ ਤਾਂ ਹੈ ਨਹੀਂ ਗੇ, ਕਿਉਂਕਿ ਨਾ ਧੋਣ ਦਾ ਟਾਈਮ ਆ, ਪੋਚੇ ਨਾਲ ਹੀ ਵਧੀਆ ਹੋ ਜੂ। ਸੁਖਮਨ ਹੋਰੀਆਂ ਹੈਗੀਆਂ ਨੇ, ਮੈਂ ਆ, ਬੀਬੀ ਆ, ਸਾਰਾ ਸਾਫ ਸਫਾਈ ਹੀ ਕਰਨਾ ਅੱਜ ਅਸੀਂ, ਹੋਰ ਕੋਈ ਕੰਮ ਨਹੀਂ ਕਰਨਾ, ਨਾ ਖੇਤ ਰੋਟੀ ਜਾਵੇ ਅੱਜ। ਤੇ ਆਪਣਾ ਕੰਮ ਨਿਬੜ ਗਿਆ, ਖੇਤੋਂ ਕੋਈ ਭਾਂਡਾ ਨਹੀਂ ਆਇਆ ਬੀਬੀ।
ਕੋਈ ਨਾ, ਕੋਠੇ 'ਚ ਪਏ ਹੋਣਗੇ।
ਹੈਂ?
ਕੋਠੇ 'ਚ ਹੀ ਹੋਣਗੇ।
ਕੋਠੇ ਤਾਂ ਹੈਗੇ ਨਾ, ਤੇ ਵੀ ਸਾਫ ਸਫਾ ਸਾਫ ਕਰਕੇ ਧਰ ਦਾਂਗੇ।
ਆ ਕੇ ਕਰ ਲਾਂਗੇ ਵਿਹਲੀ।
ਵਿਹਲੀ ਹੋ ਕੇ ਕਰ ਲਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ, ਠੀਕ ਆ। ਲੋ ਜੀ, ਅਸੀਂ ਭੋਗ ਤੇ ਜਾ ਆਏ, ਸਾਡੇ ਘਰਾਂ 'ਚ ਭੋਗ ਸੀ, ਤੁਹਾਨੂੰ ਦੱਸਿਆ ਸੀਗਾ। ਤੇ ਆਮਣੀ ਵੀ ਆਈ ਸੀਗੀ, ਤੇ ਸਾਡੀ ਦੂਜੀ ਭੂਆ ਹੋਰੀਆਂ ਹਜੇ ਆਈਆਂ ਨਹੀਂ ਹੈਗੀਆਂ। ਇੱਕ ਵੱਡੀ ਭੂਆ ਆਈ ਸੀ ਸਾਡੀ, ਤੇ ਜਾਣੀ ਕਿ ਪਾਪਾ ਜੀ ਦੀ ਭੂਆ ਜੀ ਨੇ। ਆਮਣੀ ਹੋਰੇ ਵਗ ਗਏ, ਕਿਉਂਕਿ ਗਰਮੀ ਬਹੁਤ ਸੀਗੀ ਨੇ, ਮੀਂਹ ਪੈ ਗਿਆ ਸਾਡੇ ਰਾਤ, ਤਾਂ ਵੀ ਬਹੁਤ ਗਰਮੀ ਸੀਗੀ, ਤੜਕੇ ਵੀ ਬੱਦਲਵਾਈ ਹੋਈ ਪਈ ਸੀਗੀ। ਤੇ ਹੁਣ ਠੰਡੇ ਠੁੰਡੇ ਪੀ ਕੇ ਬਾਗੇ, ਚਾਹ ਕਰਾਈ ਨਹੀਂ ਹੈਗੀ। ਕਹਿੰਦੇ ਚਾਹ ਕੌਫੀ ਉੱਥੇ ਕਈ ਵਾਰੀ ਪੀ ਲਈ ਹਨਾ, ਤੇ ਚਾਹ ਕਰਵਾਈ ਨਹੀਂ ਹੈਗੀ। ਘਰੇ ਮਿਸਤਰੀ ਲੱਗੇ ਹੋਏ ਨੇ ਆਵਣੀ ਕੇ। ਤੇ ਹੁਣ ਬਸ ਤਿੰਨ ਸਵਾ ਤਿੰਨ ਹੋ ਗਏ ਨੇ ਤੇ ਜਿਹੜਾ ਟਾਈਮ ਹੈ ਮੱਝਾਂ ਦਾ ਹੋ ਗਿਆ। ਆਪਾਂ ਨੇ ਜੀ ਮੱਝਾਂ ਨੂੰ ਕੱਖ ਕੁੱਖ ਪਾਉਣੇ ਨੇ। ਸਵੇਰੇ ਐਂ ਵਗ ਗਏ ਸੀ ਕਿਉਂਕਿ ਖੁਰਲੀਆਂ ਸੀਗੀਆਂ ਕੱਖਾਂ ਵਾਲੀਆਂ, ਮੀਂਹ ਪਿਆ ਕਰਕੇ ਬਾਸੜ ਚਾਰ ਸਪੇਰੇ ਦੀ ਪਈ ਨਾ, ਖੁਰਲੀਆਂ ਗਿੱਲੀਆਂ ਹੋ ਗਈਆਂ। ਮੈਂ ਕੱਖ ਸਵੇਰੇ ਪਾਏ ਨਹੀਂ ਸੀਗੇ ਤੇ ਹੁਣ ਆਪਾਂ ਸੰਨੀ ਵੀ ਕਰਾਂਗੇ ਅੱਜ। ਚਾਰ ਵਾਲੇ ਟੋਏ 'ਚ ਵੀ ਪਾਣੀ ਖੜਾ ਹੈਗਾ ਤੇ ਸਰਦਾਰ ਜੀਆਂ ਦੇ ਵੀ ਦਰਦ ਬਹੁਤ ਹੋ ਰਿਹਾ, ਪਤਾ ਨਹੀਂ ਕੀ ਗੱਲ, ਕੱਲ੍ਹ ਦਾ ਦਰਦ ਹੋਈ ਜਾਂਦਾ, ਅੱਜ ਵੀ ਬਹੁਤ ਦਰਦ ਹੋ ਰਿਹਾ। ਤੇ ਉਹ ਉੱਧਰ ਵਗ ਗਏ ਉਹਨਾਂ ਕੋਲ, ਉਹਨਾਂ ਦੇ ਨਾਲ ਘਰੇ, ਉੱਧਰਲੇ ਘਰੇ ਵਗ ਗਏ ਸੁਖਵਿੰਦਰ ਹੋਰਾਂ ਨਾਲ। ਪਹਿਲਾਂ ਉਰੀ ਬੈਠੇ ਰਹੇ ਸੀਗੇ, ਉਹਨਾਂ ਨੂੰ ਕਿਹਾ ਵੀ ਗੌਰ ਨਾਲ ਦਵਾਈ ਦਵੂਈ ਲਓ ਹਨਾ। ਤੇ ਅੱਜ ਕਹਿੰਦੇ ਮੈਂ ਉੱਥੋਂ ਕੁਛ ਖਾਧਾ ਨਹੀਂ, ਨਹੀਂ ਤਾਂ ਵੀ ਅੱਜ ਮੇਰੇ ਦਰਦ ਹੋਈ ਜਾਂਦਾ ਗਾ ਤਲੀ ਫੁਲੀ ਚੀਜ਼। ਤੇ ਇੱਕ ਗਰਮੀ ਵਾਲੀ ਆ, ਗਰਮੈਸ਼ ਦਾ ਪਤਾ ਨਹੀਂ ਗਰਮੈਸ਼ ਕਰਕੇ ਹੋਇਆ ਪਿਆ, ਪਤਾ ਨਹੀਂ ਉਹੀ ਵੈਸੇ ਹੀ ਹੋ ਗਿਆ ਹਨਾ। ਤੇ ਹੁਣ ਭੂਆ ਇੱਧਰ ਆਈ ਤੀ, ਹੁਣ ਉੱਧਰ ਜਾਂਦੀ ਹੈਗੀ। ਤੇ ਦੋ ਘਰਾਂ ਦਾ ਔਖਾ ਨਾ। ਊਂ ਸਾਡਾ ਘਰ ਵੀ ਹਨਾ ਬਾਹਲੀ ਦੂਰ ਵੀ ਨਹੀਂ ਹੈਗਾ, ਬਾਹਲਾ ਨੇੜੇ ਵੀ ਨਹੀਂ ਹੈਗਾ, ਪੰਦਰਾਂ ਕੁ ਘਰਾਂ ਦਾ ਫਰਕ ਹੈ, ਦਸ ਪੰਦਰਾਂ ਕੁ ਘਰਾਂ ਦਾ। ਤੇ ਉਹ ਦੂਜੀ ਬੀਹੀ ਤੇ ਜਾ ਰਿਹਾ ਹੈਗਾ ਮੋੜ ਮੁੜ ਕੇ। ਤੇ ਇਸ ਕਰਕੇ ਹੁਣ ਬਸ ਆਪਾਂ ਪਾਉਣੇ ਆ ਜੀ ਮੱਝਾਂ ਨੂੰ ਕੱਖ ਕੰਡਾ। ਤੇ ਜਿਹੜਾ ਮੈਂ ਦੇਸੀ ਜੁਗਾੜ ਲਾਇਆ, ਭੈਣਾਂ ਕਹਿੰਦੀਆਂ ਤੁਸੀਂ ਵੀ ਆਹ ਲੈ ਲਓ, ਸਟੈਂਡ ਲੈ ਲਓ ਕੱਪੜੇ ਪਾਉਣ ਵਾਲਾ। ਸਟੈਂਡ ਤਾਂ ਮੇਰੇ ਕੋਲ ਹੈ ਨਹੀਂ। ਆਪਣੇ ਜਿਹੜੇ ਸੈੱਡ ਪਾਇਆ ਹੋਇਆ ਹੁਣ ਆਪਣਾ ਰਸੋਈ 'ਚ ਸਲੇਟਾਂ ਚੜਾਈਆਂ ਨੇ, ਉੱਥੇ ਅਸੀਂ ਦੇਸੀ ਜੁਗਾੜ ਕਰਕੇ ਕੱਪੜੇ ਪਾ ਕੇ ਸੀ। ਸਾਨੂੰ ਐਂ ਸੀ ਮਗਰੋਂ ਮੀਂਹ ਨਾ ਆ ਜੇ, ਜੇ ਵੀ ਮੀਂਹ ਨਾ ਆਇਆ ਧੁੱਪ ਨਾਲ ਕੱਪੜਿਆਂ ਦਾ ਫਿੱਕੇ ਰੰਗ ਵੀ ਰੰਗ ਫਿੱਟ ਜੂਗਾ, ਧੁੱਪ ਵਾਲੀ ਹੋਊ। ਅਸੀਂ ਰੱਸੀਆਂ ਬੰਨ੍ਹ ਬੰਨ੍ਹ ਕੇ ਬੰਨ੍ਹ ਬੰਨ੍ਹ ਕੇ ਮਾਵਾਂ ਧੀਆਂ ਕੱਪੜੇ ਉਹ ਸੈੱਡ 'ਤੇ ਪਾ ਕੇ ਗਏ ਸੀ। ਹਜੇ ਉਹ ਕੱਪੜੇ ਕੁੱਪੜੇ ਸਾਰੇ ਉਵੇਂ ਪਏ ਨੇ, ਉਹ ਅਸੀਂ ਫੇਰ ਲਾਹਾਂਗੇ। ਤੇ ਪਹਿਲਾਂ ਮੱਝਾਂ ਦੀ ਸੰਭਾਲ ਕਰਦੇ ਹਾਂ ਕਿਉਂਕਿ ਸੂਣ ਵਾਲੀਆਂ ਮੱਝਾਂ ਨੇ ਹਨਾ, ਤੇ ਆਪਾਂ ਉਹਨਾਂ ਨੂੰ ਟਾਈਮ ਨਾਲ ਪਾਣੀ ਧਾਣੀ ਜੇ ਕੱਖ ਦੇਵਾਂਗੇ ਫੇਰ ਹੀ ਉਹਨਾਂ ਦੀ ਸਿਹਤ ਠੀਕ ਰਹੂਗੀ। ਤੇ ਹੁਣ ਭੂਆ ਜੀ ਜਾਣ ਨੂੰ ਕਾਹਲ ਕਰਦੇ ਨੇ, ਅਸੀਂ ਇਹਨਾਂ ਨੂੰ ਕਹੀ ਬੈਠੇ ਆਂਗੇ ਵੀ ਤੁਸੀਂ ਰਹੋ ਹਨਾ। ਕਹਿੰਦੇ ਇਹ ਭੂਆ ਜੀ ਕਹਿੰਦੇ ਮੈਂ ਅਸੀਂ ਰਹਿੰਦੇ ਨਹੀਂ ਹੈਗੇ, ਤਾਂ ਭਾਈ ਇਹਨਾਂ ਦੀ ਮਰਜ਼ੀ ਆ ਹੁਣ ਰਹਿਣ ਦੀ ਤੇ ਨਾ ਰਹਿਣ ਦੀ, ਵੀ ਰੋਜ਼ ਰੋਜ਼ ਕਿਹੜਾ ਆਇਆ ਜਾਂਦਾ ਹੈਗਾ। ਪਰ ਵੈਸੇ ਸਾਡੀ ਇਹ ਭੂਆ ਨੇੜੇ ਹੈਗੀ ਤੇ ਇਹ ਤਾਂ ਆਈ ਜਾਂਦੀ ਆ, ਦੂਜੀਆਂ ਦੂਰ ਵਾਲੀਆਂ ਨਹੀਂ ਆਉਂਦੀਆਂ। ਦੂਰ ਵਾਲੀਆਂ ਨੂੰ ਭੋਗ ਭੋਗ ਦਾ ਫੋਨ ਕੀਤਾ ਸੀ ਵੀ ਬੇਬੇ ਮਰ ਗਈ, ਆ ਜਾਓ, ਤੁਹਾਡੀ ਚਾਚੀ ਲੱਗਦੀ ਸੀ ਵੀ ਚਾਚੀ ਮਰ ਗਈ ਤੁਹਾਡੀ, ਆ ਜਾਓ, ਤਾਂ ਆਈਆਂ ਹੀ ਨਹੀਂ ਹੈਗੀਆਂ। ਤੇ ਇਹ ਆ ਜਾਂਦੇ ਨੇੜੇ ਕਰਕੇ ਆਮਣੀ ਆ ਗਈ, ਉਹ ਨਹੀਂ ਆਈਆਂ ਹੈਗੀਆਂ। ਭੂਆ ਹੋਰੀਆਂ ਨੂੰ ਆਈਆਂ ਨਹੀਂ ਮਖਿਆ।
ਚਲੋ ਮਰਜ਼ੀ ਆਪਾਂ ਤਾਂ ਪੁੱਛਣਾ ਸੀ।
ਹਾਂ,
ਉਹ ਅਗਲੀ ਦੀ ਮਰਜ਼ੀ ਹੈ।
ਹੁਣ ਪਾ ਕੇ ਆਉਣਾ ਜੀ ਆਪਾਂ ਕੱਖ, ਦਿਖਾਉਣਾ ਤੁਹਾਨੂੰ ਦੇਸੀ ਜੁਗਾੜ ਲਾਇਆ ਹੋਇਆ ਸਾਡਾ ਸਟੈਂਡ ਘਰੀ ਬਣਾ ਲਿਆ ਸੀ ਮਾਵਾਂ ਧੀਆਂ ਨੇ ਕੱਪੜਿਆਂ ਵਾਲਾ।
ਅੱਛਾ।
ਮੈਂ ਕਿਹਾ ਜੇ ਤਾਂ ਹੁਣ ਧੁੱਪੇ ਪਾ ਕੇ ਬਾਗੇ ਰੰਗ ਉੱਡੂ, ਜੇ ਮਗਰੋਂ ਕਣੀਆਂ ਆ ਕੇ ਕੌਣ ਬੁਲਾਹੂ।
ਚਲੋ ਵਧੀਆ।
ਸਾਡੇ ਤਾਂ ਆਂਢ ਗੁਆਂਢ ਵੀ ਅੱਜ ਭੋਗ ਤੀ ਸਾਰਾ ਵੀ ਉਹ ਉਹਨਾਂ ਨੂੰ ਕਹਿ ਜਾਂਦੇ।
ਗਰਮੀ ਹੋਈ ਪਈ ਆ।
ਹਜੇ ਤਾਂ ਅੱਜ ਰੱਬ ਦਾ ਸ਼ੁਕਰ ਕਰੋ।
ਹਾਏ ਤਾਂ ਮੀਂਹ ਪਿਆ ਕਰਕੇ ਠੰਡ ਤੀ, ਜੇ ਨਾਮ ਕੱਲ ਕੀ ਹਾਲਤ ਸੀ, ਪਰਸੋਂ ਕੀ ਹਾਲਤ ਸੀਗੀ।
ਹੋਰ ਠੰਡ ਤੀ। ਤਰਮਸ ਤਰਮਸ ਹੁੰਦੇ ਅੱਧੇ ਮਰਦੇ ਲੋਕ ਡਿੱਗ ਡਿੱਗ।
ਹੋਰ ਹੁਣ ਸਾਡੇ ਪਿੰਡ ਨਾ ਕੱਲ ਇੱਕ ਮਾਤਾ ਹੋਰ ਮੁੱਕ ਗਈ ਵਿਚਾਰੀ, ਡੈਥ ਹੋ ਗਈ ਉਹਨਾਂ ਦੀ।
ਇੰਨੀ ਪੱਟ ਤੀ।
ਚੰਗੀ ਭਲੀ ਦੀ ਔਰ ਤੋਂ ਗਰਮੀ ਨੀ ਝੱਲੀ ਗਈ, ਕਮਜ਼ੋਰੀ ਵਾਲੀ ਸੀ, ਕੋਈ ਉਮਰ ਵੀ ਨਹੀਂ ਸੀ ਵਾਲੀ ਉਹਦੀ, ਉਹ ਤੋਂ ਗਰਮੀ ਨਹੀਂ ਝੱਲੀ ਗਈ, ਕਹਿੰਦੀ ਗਰਮੀ ਲੱਗ ਗਈ, ਗਰਮੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ। ਚੰਗਾ ਭਲਾ ਆਪਣੀ ਨੂੰਹ ਨਾਲ ਸਾਰਾ ਕੰਮ ਕਰਾ।
ਨਹੀਂ ਕੱਲ ਤੜਕੇ ਮੈਂ ਮਰਨ ਵਾਲੀ ਕੰਮ ਸੀ ਮੇਰਾ।
ਹੋਰ ਕੱਲ ਤਾਂ ਐ ਦੌਰਾ ਪੈ ਪੈ ਜਾਵੇ, ਮੈਂ ਤਾਂ ਰਸੋਈ 'ਚ ਪੋਚਾ ਨਾ ਲੱਗਿਆ ਭੂਆ, ਕੱਲ ਇੰਨੀ ਗਰਮੀ ਸੀ, ਮੈਨੂੰ ਐ ਲੱਗਿਆ ਵੀ ਮੈਂ ਚੰਗਿਆੜ ਮਾਰ ਕੇ ਰਸੋਈ 'ਚੋਂ ਨਿਕਲ ਜਾ।
ਇੰਨਾ ਬੁਖਾਰ, ਇੰਨਾ ਬੁਖਾਰ ਮੈਨੂੰ। ਜਦੋਂ ਮੈਂ ਦਵਾਈ ਲੈਣ ਗਈ, ਇਹਦਾ ਕੰਮ ਲੱਗੀ ਕਰਨ, ਮੈਂ ਰੋਟੀਆਂ ਮਸਾਂ ਹੀ ਪਕਾਈਆਂ। ਐ ਲੱਗੀ ਮਰੂ।
ਹੋਰ ਮੈਂ ਤਾਂ ਆਪ ਮੈਂ ਨਵਾਉਣੀ ਤਿਰਪ ਤਿਰਪ ਚਿਉਈ ਜਾਵਾਂ।
ਇੱਕ ਸੌ ਪੰਜ ਬੁਖਾਰ ਹੋਇਆ ਪਿਆ। ਹੋਰ ਇਹ ਕਹਿੰਦਾ ਮੈਂ ਲਾ ਲੂੰ, ਪੈ ਜਾ। ਮੈਂ ਕਿਹਾ ਮੈਨੂੰ ਪਤਾ ਭਾਈ ਤੇਰੇ ਕੰਮ ਦਾ ਵੀ।
ਭਾਈ ਮੈਂ ਕਿਹਾ ਭਾਈ ਬਿਮਾਰ ਆ, ਚੱਲ ਪੈ ਜਾ, ਚੱਲ ਬਿੰਦ ਮਗਰੋਂ ਵਗ ਜੂ ਖੇਤ, ਰੋਟੀ ਇੰਨਾ ਹੀ ਹੁੰਦਾ ਹਨਾ।
ਹੋਰ ਪਤਾ ਹੀ ਸੀ ਹੁਣ ਭੂਆ ਕੰਮ ਕਿਹੜਾ ਥੋੜਾ।
ਹੋਰ ਹੁਣ ਕੱਲੀਆਂ
ਇਹ ਕਿੱਧਰ ਕਿੱਧਰ ਹੁੰਦੀ ਹੁਣ ਰੋਟੀ ਤਾਂ ਬਣ ਜਾਂਦੀ।
ਕੰਮ ਵੀ ਭੂਆ ਸਾਹਿਬ ਹੁਣ ਬਾਹਲਾ ਹੋਇਆ ਪਿਆ, ਕਰੀਏ ਕੀ, ਹੱਦੋਂ ਵੱਧ ਹੀ ਕੰਮ ਵਾਲਾ, ਕੀ ਕਰੀਏ।
ਹੋਰ
ਕੰਮ ਨਾ ਹੁਣ ਰੋਟੀ ਪਕਾਉਂਦੀ ਐ।
ਆਏ ਤਾਂ ਪਿਆ ਵੀ ਮੈਂ ਕਿੰਨੇ ਹੀ ਆਏ ਤਾਂ ਤੜਫਦੀ ਤੁਰੀ ਫਿਰੇ, ਮੈਂ ਤਾਂ ਅਕਲਣਾ ਪਿਆ ਵੀ ਨਹੀਂ ਜਾਂਦਾ, ਵੀ ਕੋਈ ਔਖਾ ਜਿਹਾ ਹੋਈ ਜਾਵੇ।
ਹੋਰ ਨਾ ਹੁਣ ਸਾਡੇ ਕੁੜੀਆਂ ਵੀ ਬਿਜਲੀ ਕਰਾਉਂਦੀਆਂ ਨੇ, ਮੇਮਣੇ ਨੂੰ ਚੰਗਾਉਂਦੀਆਂ ਨੇ, ਪਾਣੀ ਪਿਆਉਂਦੀਆਂ ਨੇ, ਮੈਂ ਸੰਗ ਤੜਕੇ ਵਿੱਚ ਸਾਰੀਆਂ ਨਵਾਉਂਦੇ ਨੇ।
ਹੋਰ
ਹੁਣ ਘੁੱਗੀ ਵਾਲੇ ਆ ਗਏ।
ਔਖਾ ਬਹੁਤ ਹੈ ਜੀ ਬਾਤ।
ਖਾਸੇ ਨੇ ਪਸ਼ੂ ਤੁਹਾਡੇ ਵੀ?
ਹੋਰ ਕਈ ਨਹੀਂ।
ਸੂਪ ਵੀ ਕੋਈ ਮੱਝ ਤੁਹਾਡੇ?
ਦੋ ਸੂਣ ਵਾਲੀਆਂ ਨੇ।
ਵੇਚੋਗੇ ਭੂਆ ਕੋਈ?
ਦੁੱਧ ਹੈਗਾ?
ਨਾ ਵੇਚਤੀ ਸੀ ਪਹਿਲਾਂ।
ਜੇ ਹੁਣ ਵੇਚੀ ਆਮਣੀ ਲਊ।
ਦੁੱਧ
ਨਾ ਵੇਚਦੇ ਇਹ ਤਾਂ ਫਿਰ ਹੁਣ ਸਾਡੇ ਦੁੱਧਾ ਤੋਕੜਾਂ ਨੇ ਜਿਹੜੀਆਂ ਤੇਮੀਆਂ ਨੇ, ਹੁਣ ਇਹੀ ਸੂਣਗੀਆਂ।
ਦੁੱਧ ਹੈਗਾ? ਦੋ ਦਿੰਦੀਆਂ ਨੇ?
ਦੋ ਦਿੰਦੀਆਂ ਨੇ, ਤੋਕੜਾਂ ਨੇ ਤਾਂ ਖਸਮ ਵੀ ਨਹੀਂ ਹੋ ਗਏ ਸੂਈ।
ਦੋ ਸੂਣ ਵਾਲੀਆਂ, ਦੋ ਸੂਈਆਂ ਨੇ, ਦੋ ਸੂਣ ਵਾਲੀਆਂ, ਇੱਕ ਵੇਚਤੀ।
ਦੋ ਹੁਣ ਦੋ ਸੂਣ ਵਾਲੀਆਂ ਨੇ। ਹਾਂ, ਆਹ ਨੌਵਾਂ ਮਹੀਨਾ ਲੱਗਿਆ।
ਸਾਡੇ ਵੀ ਦੋ, ਇੱਕ ਨੂੰ ਨੌਵਾਂ ਮਹੀਨਾ ਲੱਗ ਗਿਆ, ਇੱਕ ਨੂੰ ਦਸ ਨੂੰ ਅੱਠਵਾਂ ਲੱਗਿਆ ਹੋਇਆ, ਇੱਕ ਨੂੰ ਸੱਤਵਾਂ, ਤਿੰਨ ਸੂਣਗੀਆਂ।
ਇੱਕ ਤਰੀਕ ਨੂੰ ਨੌਵਾਂ ਲੱਗ ਗਿਆ।
ਚਲ ਸਾਡੇ ਤਾਂ ਹੁਣ ਇੱਕੋ ਹੀ ਰਹਿ ਗਈ ਦੁੱਧ ਵਾਲੀ, ਡੰਗਾ ਵਧੀਆ ਲਹੀ ਜਾਂਦਾ।
ਇੱਕ ਹੋਰ ਸੀ ਫਿਰ ਗਈ, ਉਹ ਪਤਾ ਨਹੀਂ ਫਿਰ ਰੁੱਲ ਜਾਂਦੀ ਨੇ ਜਿਹਨੂੰ। ਹੁਣ ਉਹ ਵੀ ਦਾਰੂ ਦੂਰੂ ਖਵਾਈ ਆ ਟੀਕੇ।
ਹੋਰ ਟੀਕਾ ਟੂਕਾ ਲਵਾ ਲਓ। ਚਲੋ ਆਪਾਂ ਚੱਲੀਏ ਮੱਝਾਂ ਨੂੰ ਕੱਖ ਪਾ ਕੇ।
ਆ ਕੇ ਕਰ।
ਕੱਪੜੇ ਇੱਥੇ ਨਾ ਐ ਰੱਸੀਆਂ ਬੰਨ ਕੇ ਇਹਦੇ ਥੱਲੇ ਪੱਕ ਗਏ। ਮੈਂ ਕਿਹਾ ਕਣੀਆਂ ਆ ਗਈਆਂ ਤਾਂ ਵੀ ਨਹੀਂ ਭਿੱਜਣੇ, ਜੇ ਧੁੱਪ ਆ ਗਈ ਬਾਹਲੀ ਤਾਂ ਵੀ ਨਹੀਂ ਰੰਗ ਫੇਟ ਹੋਣੇ। ਥੋੜੇ ਥੋੜੇ ਸਲਾਬੇ ਨੇਗੇ, ਫਿਰ ਲਾਉਣੇ ਆਪਾਂ ਕੱਖ ਪਾ ਕੇ। ਮੱਝਾਂ ਨੂੰ ਕੱਖ ਪਾਉਣੇ ਨੇ। ਮੀਂਹ ਨੇ ਤਾਂ ਰੰਗ ਲਾ ਤੇ, ਸਾਡੇ ਤਾਂ ਬਹੁਤ ਮੀਂਹ ਪੈ ਗਿਆ। ਸਵੇਰੇ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ, ਸਾਢੇ ਛੇ ਵਜੇ ਤੱਕ ਮੀਂਹ ਪਿਆ। ਅੱਜ ਤਾਂ ਮੱਝਾਂ ਅੰਦਰਲੇ ਸਾਡੇ ਸੀ ਨੇ, ਦੇਖੋ ਮੀਂਹ ਨਾਲ ਬਾਸੜ ਨਾਲ ਨਾ ਐ ਭਿੱਜ ਗਿਆ ਸਾਰੇ ਥੱਲੇ। ਹੁਣ ਬਾਹਰ ਝੋਟੀਆਂ ਬਾਹਰ ਕੱਢ ਦਾਂਗੇ, ਮੱਝਾਂ ਨੂੰ ਕੱਖ ਅੰਦਰ ਪਾ ਲਾਂਗੇ। ਇਹ ਹੁਣ ਪਾਣੀ ਵੀ ਪੀਣਗੇ। ਗੁਰਮਨ ਮੋਟਰ ਸੱਦ ਕੇ ਆ ਮੈਂ ਤੜਕੇ ਪੀਤਾ ਨਹੀਂ ਇਹਨਾਂ ਨੇ, ਆਥਣੇ ਨਮਾਵਾਂਗੇ। ਤੇਰਾ ਪਾਣੀ ਪੀਣਗੀਆਂ ਹੁਣ ਸਾਰੀਆਂ।
ਸੰਭਰੀਆਂ ਪਈਆਂ ਨੇ ਥੋੜੀਆਂ ਜੀਭਾਂ ਨਾਲ ਮੈਸਾਂ ਜਿਹੀਆਂ। ਇਹਨਾਂ ਨੂੰ ਦੋ ਟੋਕਰੇ ਸੰਨੀ ਦੇ ਕਰ ਦੇਣੇ, ਐ ਨੀ ਪਤਾ ਕੱਖ ਆ ਜਾਣ ਮੱਕੀ ਅੱਜ ਤਾਂ। ਹਾਏ ਬਿਲਕੁਲ ਵੀ ਸੁੱਕਣਾ ਲਿਬੜੀਆਂ ਬਾਹਲੀਆਂ ਪਈਆਂ, ਫੇਰ ਨਮਾਉਂਗੀ। ਅੱਜ ਸਵੇਰੇ ਮੀਂਹ ਪੈਂਦੇ ਕਰਕੇ ਨਮਾਈਆਂ ਨਹੀਂ ਗਈਆਂ। ਹਾਂ ਆ ਜਾ, ਦੇਖ ਕਿਵੇਂ ਬੁੜਕ ਬੁੜਕ ਜਾਂਦੀਆਂ ਨੇ। ਇੱਧਰ ਆ ਜਾ, ਇੱਧਰ ਕਰ ਦੂ ਕੱਖ, ਇੱਧਰ ਆ ਜਾ। ਲੈ ਵਧੀਆ ਮਿੱਠਾ ਫੌੜਾ ਜੀ ਲੱਤ ਤੇ ਮਰਵਾ ਦੂ ਸਰੀਰ ਦਾ। ਹਾਂਜੀ, ਹਜੇ ਫੀਡ ਲਿਆਉਣੀ ਆ ਕੱਢ ਕੇ। ਆ ਇੰਨਾ ਕੁ ਚਾਰ ਕੱਲ੍ਹ ਵਾਲਾ ਪਿਆ ਸੀ, ਬੇਹ ਜਿਹਾ ਚਾਰ ਖਵਾ ਦਾਂਗੇ ਇਹਨਾਂ ਨੂੰ। ਮੈਂ ਸੁਣ ਸੰਨੀ ਕਰ ਦਾਂਗੀ। ਦੇਖਾਂ ਚਾਰ ਵਾਲੇ ਟੋਏ 'ਚ ਪਾਣੀ ਸੁੱਕ ਗਿਆ, ਫਿਰ ਤਾਂ ਚਾਰ ਹੀ ਪਾ ਦਾਂਗੇ। ਨਾ ਪਾਣੀ ਖੜਾ ਗਾ ਵਾਧੂ ਪਾਣੀ, ਇਹ ਤਾਂ ਖਰਾਬ ਵੀ ਹੋ ਗਿਆ ਹੋਊਗਾ। ਫਿਰ ਚਾਰ ਤਿਰਦਾ ਫਿਰਦਾ ਥੱਲੇ ਪਾਣੀ। ਲਓ ਜੀ, ਆਪਾਂ ਚੀਰਦਾ ਚੌਲੇ ਫਲੀਆਂ। ਤੇ ਅੱਜ ਨਾ ਪਹਿਲਾਂ ਭੋਗ ਤੇ ਬਾਗੇ, ਫਿਰ ਆ ਕੇ ਮਾਲ ਪਸ਼ੂ ਸਾਂਭਿਆ, ਤੇ ਆਹ ਥੋੜੀਆਂ ਹੀ ਰਹਿ ਗਈਆਂ ਹੁਣ ਫਲੀਆਂ। ਕੁਛ ਪਹਿਲਾਂ ਗੁਰਮਨ ਤੇ ਬੀਬੀ ਨੇ ਚੀਰਤੀਆਂ, ਹੁਣ ਆ ਕੇ ਮੈਂ ਲੱਗ ਗਈ ਉਧਰ ਨੇ, ਮੈਂ ਦਮ ਲੈ ਲੂੰਗੀ, ਮੈਂ ਮੈਂ ਫਲੀਆਂ ਕਢਾ ਚਰਿਆ ਦੇਣੀਆਂ, ਫਿਰ ਕੱਖਾਂ ਟਾਈਮ ਹੋ ਜਾਊਗਾ। ਦੁਬਾਰੇ ਧਾਰ ਚੋ ਕੇ ਕੱਖ ਪਾਉਣ ਹੋਣਗੇ, ਕਿਰਾਂ ਦਾ ਨਮਾ ਨਮੂ ਆਈ। ਜਿੱਦੇ ਕਿਤੇ ਵੀ ਜਾਣਾ ਹੋਵੇ, ਮੈਂ ਪਤਾ ਨਹੀਂ ਮੇਰੇ ਨਾਲ ਹੀ ਕਰ ਦਿੰਦਾ ਐਂ, ਜਾਂ ਮੀਂਹ ਆਉਂਦਾ ਹੁੰਦਾ ਜਾਂ ਹਨੇਰੀ ਆਉਂਦੀ ਹੁੰਦੀ, ਐਂ ਹੁੰਦਾ ਵੀ ਸੁਨੇਹਾ ਕੰਮ ਕਰਾਂਗੇ, ਸਮਕ ਵੇਲਾ ਹੋ ਜਾਂਦਾ। ਕਿ ਜਿੰਨਾ ਆਪਾਂ ਸੁਨੇਹਾ ਉੱਠਦੇ ਆ, ਓਨਾ ਹੀ ਮੀਂਹ ਹਨੇਰੀ ਆਪਾਂ ਨੂੰ ਲੇਟ ਕਰਾ ਦਿੰਦੀ ਹੈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ।
ਹੁਣ ਵਧੀਆ ਵਧੀਆ ਠੀਕ।
ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।